ਤੇ ਡਿਜ਼ਾਈਨ ਦੇਖੋ, ਡਿਜ਼ਾਈਨ ਬਹੁਤ ਸੋਹਣਾ ਤੁਹਾਡੇ ਸਾਹਮਣੇ ਓਪਨ ਕਰ ਰੱਖਿਆ। ਬ੍ਰਾਈਡਲ ਟੱਚ ਦੇ ਵਿੱਚ ਮੇਰੇ ਕੋਲੇ ਆਈਟਮ ਆਈ ਹੈ। ਕਲਰ ਬ੍ਰਾਈਟ ਮਿਲਣਗੇ, ਦੁਪੱਟਾ ਵੀ ਵਰਕ ਵਾਲਾ ਮਿਲੇਗਾ। ਆਰਗੈਨਿਕ ਬੇਸ ਦੇ ਉੱਤੇ ਇਹ ਡਿਜ਼ਾਈਨਿੰਗ ਹੈ। ਇੱਕ ਹੁੰਦੀ ਹੈ ਔਰਗੈਂਜਾ, ਇਹ ਹੈ ਆਰਗੈਨਿਕ ਬੇਸ, ਸੌਫਟ ਤੇ ਪਿਆਰਾ। ਔਰ ਇਹਦੇ ਵਿੱਚ ਕਲਰ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਕਲਰ ਆਏ ਹੈ। ਆਮ ਤੌਰ ਤੇ ਦੋ ਜਾਂ ਚਾਰ ਕਲਰ ਮਿਲਣਗੇ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ, ਇੱਥੇ ਦਸ ਕਲਰ ਦਾ ਸੈੱਟ ਮੇਰੇ ਕੋਲ ਆਇਆ। ਤੇ ਰੇਟ ਦੀ ਗੱਲ ਕਰ ਲਈਏ ਜੀ, ਰੇਟ ਦੇਖੋ ਜੀ, ਸਿਰਫ ਪੰਤਾਲੀ ਸੌ ਦੀ ਰੇਂਜ 'ਚ ਮਿਲਣਾ ਜੀ। ਚੁਰੰਜਾ ਚੁਰੰਜਾ ਸੌ ਵਾਲੇ ਸੂਟ ਹੈ, ਪੰਜਾਹ ਪਰਸੈਂਟ ਆਫ ਤੇ। ਮੇਲਾ ਇੱਕੀ ਦਿਨਾਂ ਦਾ ਚਾਲੂ ਹੈ। ਤੁਸੀਂ ਆਓ, ਦਾਜਵਰੀ ਬਣਾਓ ਆਪਦੀ ਪੰਜਾਹ ਪਰਸੈਂਟ ਆਫ ਤੇ। ਲੈਣ ਦੇਣ ਵਾਲੇ ਸੂਟਾਂ ਤੋਂ ਲੈ ਕੇ ਵਿਆਹ ਸ਼ਾਦੀ ਵਾਲੇ ਸੂਟਾਂ ਤੱਕ ਸਾਰੀ ਵੈਰਾਈਟੀ ਮਿਲਣੀ ਹੈ ਪੰਜਾਹ ਪਰਸੈਂਟ ਆਫ ਤੇ ਇੱਕੀ ਦਿਨਾਂ ਦੇ ਮੇਲੇ।
ਪਿਓਰ ਸਪਾਰਕਿੰਗ ਸਿਲਕ ਦੇ ਉੱਪਰ ਬਹੁਤ ਹੀ ਸ਼ਾਨਦਾਰ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ। ਕੱਟ ਵਰਕ ਘੇਰਾ ਜੀ, ਕੱਟ ਵਰਕ ਘੇਰਾ ਤੇ ਕੱਟ ਵਰਕ ਦੁਪੱਟਾ, ਬਹੁਤ ਹੀ ਪਿਆਰਾ ਆਰਟੀਕਲ ਹੈ। ਰੇਟ ਚੈੱਕ ਕਰ ਲਓ, ਪੰਦਰਾਂ ਸੋਲਾਂ ਸੂਟ ਹੈ, ਮਿਲਣ ਜਾ ਰਿਹਾ ਸੱਤ ਸੌ ਪੰਜਾਹ ਰੁਪਏ ਦਾ। ਬ੍ਰਾਂਡ ਚੈੱਕ ਕਰੋ, ਬ੍ਰਾਂਡ ਮਿਲਾ ਦਾ ਮਾਲ ਹੈ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਕਲਰ ਚਾਰਟ ਬਹੁਤ ਪਿਆਰੇ ਪਿਆਰੇ ਜੀ। ਦੁਪੱਟਾ ਸਵਾ ਦੋ ਮੀਟਰ ਦਾ ਪੂਰਾ, ਪੰਜਾਹ ਆਫ ਤੋਂ ਵੱਧ ਆਫ ਤੇ ਲੱਗਿਆ। ਇਹ ਮੇਲਾ ਲੱਗਿਆ ਇੱਕੀ ਦਿਨਾਂ ਦਾ ਹੀ, ਇੱਕੀ ਦਿਨ ਸਪੈਸ਼ਲ ਦੇ ਵਿੱਚ ਬਹੁਤ ਸੋਹਣੇ ਸੋਹਣੀਆਂ ਆਈਟਮਾਂ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਹੈ। ਹੁਣ ਤੁਹਾਨੂੰ ਦਿਖਾ ਰਿਹਾ ਅਗਲੇ ਸਾਹਿਲ ਭਾਜੀ। ਆਏ ਭਾਜੀ,
ਲੋ ਭਾਜੀ ਲੋ, ਜਿਵੇਂ ਤੁਸੀਂ ਨਾਰਮਲ ਦਿਖਾਏ ਜੀ, ਮੇਰੇ ਕੋਲ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੈ ਜਿਹੜੇ ਕਿ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਮਿਲਣੇ ਆ। ਇਹ ਵੀਰੇ ਵੈਰਾਈਟੀ ਹੈ ਨਾ, ਆਹ ਦੇਖੋ, ਜਿਹੜੇ ਪਾਰਸਲ ਆਪਣੇ ਕੋਲੇ ਡੇਲੀ ਇਸ ਤਰ੍ਹਾਂ ਦੇ ਪਾਰਸਲ ਆਉਂਦੇ ਆ ਕਿ ਜਿਹਦੇ ਵਿੱਚ ਤੁਹਾਨੂੰ ਡਿਸਕਾਊਂਟ ਵਾਲੇ ਹੀ ਡਿਜ਼ਾਈਨ ਮਿਲਣੇ ਆ। ਆ ਜਿਹੜੇ ਸੂਟ ਦਿਖਾ ਰਹੇ ਵੀਰੇ, ਬਾਈ ਬਾਈ ਤੇਈ ਤੇਈ ਸੌ ਵਾਲੇ, ਚੌਵੀ ਚੌਵੀ ਸੌ ਵਾਲੇ ਸੂਟ ਨੇ, ਜਿਹੜੇ ਕਿ ਹੁਣ ਗਿਆਰਾਂ ਸੌ, ਬਾਰਾਂ ਸੌ, ਸਾਢੇ ਗਿਆਰਾਂ ਸੌ ਦੀ ਰੇਂਜ 'ਚ ਪੰਜਾਹ ਆਫ ਤੇ ਮਿਲ ਰਹੇ ਨੇ। ਆਹ ਦੇਖੋ, ਫੁੱਲ ਹੈਵੀ ਸੂਟ, ਚਾਹੇ ਵਰੀ ਵਾਸਤੇ ਲਾ ਸਕਦੇ ਹੋ, ਚਾਹੇ ਆਪਾਂ ਕਿਸੇ ਨੂੰ ਮੈਰਿਜ 'ਚ ਗਿਫਟ ਕਰਨਾ ਹੈ ਤਾਂ ਵੀ ਦੇ ਸਕਦੇ ਹੋ। ਫੁੱਲ ਹੈਵੀ ਦੁਪੱਟੇ ਦੇ ਨਾਲ ਹੈ ਵੀਰੇ। ਦੁਪੱਟਾ ਦੇਖੋ, ਐ ਨਹੀਂ ਹੈ ਕਹਿਣ ਦੀ ਗੱਲ ਹੈ, ਦੁਪੱਟਾ ਪੂਰਾ ਹੈਵੀ ਹੋਏਗਾ, ਕਲਰ ਵੀ ਦੇਵਾਂਗੇ। ਔਰ ਬੇਸ ਦੇਖੋ ਜੀ, ਬਿਲਕੁਲ ਨਵਾਂ ਬੇਸ ਹੈ।
ਚੈੱਕ ਕਰ ਸਕਦੇ ਹੋ ਦੁਪੱਟਾ ਜੀ, ਬਹੁਤ ਹੀ ਪਿਆਰਾ ਦੁਪੱਟਾ, ਹੈਵੀ ਦੁਪੱਟਾ ਹੈ। ਕੱਪੜਾ ਬਿਲਕੁਲ ਨਵਾਂ ਹੈ ਜੀ, ਬਿਲਕੁਲ ਨਵੀਂ ਕੁਆਲਿਟੀ ਹੈ।
ਤੇ ਰੇਟ ਪਤਾ ਕੀ ਹੈ ਭਾਜੀ?
ਹਾਂਜੀ ਭਾਜੀ,
ਪੱਚੀ ਸੌ ਵਾਲਾ ਸਾਢੇ ਬਾਰਾਂ ਸੌ, ਪੱਚੀ ਸੌ ਤੇ ਦੋ, ਇੱਕ ਨਾਲ ਇੱਕ ਫ੍ਰੀ।
ਯਾਨੀ ਕਿ ਪੱਚੀ ਸੌ ਦੋ, ਇੱਕ ਨਾਲ ਇੱਕ ਫ੍ਰੀ। ਲਓ ਜੀ, ਪੱਚੀ ਸੌ ਰੁਪਏ ਦੋ ਸੂਟ ਮਿਲ ਜਾ ਰਿਹਾ, ਸਿੰਗਲ ਸੂਟ ਵੀ ਲੈ ਸਕਦੇ ਹੋ ਸਾਢੇ ਬਾਰਾਂ ਸੌ ਚ। ਅਗਲੇ ਸੂਟ ਦਿਖਾ ਰਿਹਾ ਸਾਹਿਲ ਭਾਜੀ, ਨਵੀਆਂ ਤੋਂ ਨਵੀਆਂ ਚੀਜ਼ਾਂ ਭਾਜੀ।
ਆਹ ਦੇਖੋ ਜੀ, ਵੈਰਾਈਟੀ ਦੀ ਕੋਈ ਕਮੀ ਨਹੀਂ ਵੀਰੇ, ਤੁਸੀਂ ਆਓ ਤੇ ਆ ਕੇ ਬਸ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਛਾਂਟ ਕੇ ਲੈ ਜਾਓ। ਇੱਥੇ ਕੋਈ ਆਪਸ਼ਨ ਨਹੀਂ ਕਿ ਹਾਂਜੀ ਤੁਸੀਂ ਪੂਰੇ ਦਾ ਪੂਰਾ ਸੈੱਟ ਲੈਣਾ, ਕੱਲਾ ਕੱਲਾ ਸੂਟ ਛਾਂਟ ਕੇ ਲੈ ਸਕਦੇ ਹੋ। ਹਰ ਤਰ੍ਹਾਂ ਦੀ ਡਿਜ਼ਾਈਨਿੰਗ ਚਾਰਟ ਬਣਾ ਸਕਦੇ ਹੋ। ਫੁੱਲ ਵੈਰਾਈਟੀ ਆਈ ਹੋਈ ਹੈ ਮੇਰੇ ਕੋਲ। ਆਹ ਦੇਖੋ, ਆ ਜਿਹੜਾ ਸਾਰਾ ਢੇਰ ਹੈ ਨਾ ਜੀ, ਆ ਸਾਰਾ ਪਾਰਟੀ ਵੇਅਰ ਸੂਟਾਂ ਦਾ ਹੈ, ਕੰਟਰਾਸਟ ਦੁਪੱਟਿਆਂ ਨਾਲ ਵੀ, ਆਲ ਓਵਰ ਵੀ, ਸਾਰੀ ਵੈਰਾਈਟੀ ਨਵੀਂ ਆ ਚੁੱਕੀ ਹੈ ਪੰਜਾਹ ਪਰਸੈਂਟ ਆਫ ਤੇ।
ਮੇਲਾ ਇੱਕੀ ਦਿਨਾਂ ਦਾ, ਇੱਕੀ ਦਿਨ ਸਪੈਸ਼ਲ।
ਇੱਕੀ ਦਿਨਾਂ ਦਾ ਮੇਲਾ ਜੀ, ਸਪੈਸ਼ਲ ਇੱਕੀ ਦਿਨ, ਰੱਖੜੀ ਤੋਂ ਰੱਖੜੀ ਦੀ ਐ ਨਾਲੋਂ ਧਮਾਕੇਦਾਰ ਸਫਲਤਾ ਤੋਂ ਬਾਅਦ।
ਰੱਖੜੀ ਭਾਜੀ ਬੜਾ ਕਸਟਮਰਾਂ ਦਾ ਪਿਆਰ ਮਿਲਿਆ, ਬਹੁਤ ਧੰਨਵਾਦ ਉਹਨਾਂ ਸਾਰੇ ਕਸਟਮਰਾਂ ਜਿਨ੍ਹਾਂ ਰਕਸ਼ ਰਕਸ਼ਾ ਬੰਧਨ ਸਾਡੀ ਦੁਕਾਨ ਤੇ ਆਇਓ, ਉਹਨਾਂ ਸਾਰਿਆਂ ਦਾ ਧੰਨਵਾਦ, ਲੱਖ ਲੱਖ ਸ਼ੁਕਰ ਉਹਨਾਂ ਦਾ ਜੀ ਜੋ ਸਾਡੀ ਦੁਕਾਨ ਤੇ ਓਪਨ ਹੋਏ ਉਹਦੇ। ਠੀਕ ਹੈ ਭਾਜੀ, ਅੱਗੇ ਬਾਅਦ ਸਾਰੇ ਨਵੀਂ ਚੀਜ਼ਾਂ
ਠੀਕ ਹੈ ਭਾਜੀ, ਠੀਕ ਹੈ, ਬਿਲਕੁਲ ਠੀਕ ਹੈ, ਠੀਕ ਹੈ ਜੀ, ਬਿਲਕੁਲ ਵਧੀਆ ਜੀ। ਤੇ ਹੁਣ ਆਪਣਾ ਜਿਹੜਾ ਇੱਕੀ ਦਿਨ ਹੈ, ਇਹਨੂੰ ਵੀ ਇਸੇ ਤਰ੍ਹਾਂ ਕਾਮਯਾਬ ਕਰਨਾ ਆਪਾਂ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ।
ਸੋ ਦੇਖ ਰਹੇ ਨੇ ਜੀ।
ਧੰਨਵਾਦ।
ਇਹ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਖੂਬਸੂਰਤ ਬ੍ਰਾਈਡਲ ਸੂਟ ਹੈ, ਸਦਾ ਸੁਹਾਗਣ, ਸਦਾ ਸੁਹਾਗਣ, ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਜਿਹੜਾ ਸਮਾਰਟ। ਬਾਜੂ ਦੀ ਗੱਲ ਕਰ ਰਹੀਏ, ਪੌਣੀ ਬਾਜੂ ਹੈ ਪੂਰੀ ਭਰੀ ਹੋਈ। ਜੇ ਆਪਾਂ ਦੁਪੱਟੇ ਦੀ ਗੱਲ ਕਰ ਰਹੀਏ, ਕੱਟ ਵਰਕ ਦੁਪੱਟਾ ਹੈ, ਹੈਂਡ ਵਰਕ ਸੂਟ ਹੈ, ਸਦਾ ਸੁਹਾਗਣ, ਸਦਾ ਸੁਹਾਗਣ, ਬਿਲਕੁਲ ਬਹੁਤ ਪਿਆਰਾ ਆਰਟੀਕਲ। ਇਹਦੇ ਕਲਰ ਮਿਲਣਗੇ ਸੋ ਸੱਤ ਜੀ। ਆਰਟੀਕਲ ਭਾਜੀ ਬਹੁਤ ਘੱਟ ਰੇਟਾਂ ਤੇ ਹੈ। ਆਹ ਕਲਰ ਚਾਰਟ ਨੇ ਬਈ, ਬਹੁਤ ਹੀ ਸ਼ਾਨਦਾਰ ਕਲਰ ਚਾਰਟ, ਬਹੁਤ ਹੀ ਪਿਆਰੇ ਪਿਆਰੇ ਕਲਰ ਚਾਰਟ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਬਹੁਤ ਹੀ ਖੂਬਸੂਰਤ ਕਲਰ ਹੈ ਜੀ। ਕਲਰ ਚੈੱਕ ਕਰੋ, ਫਰੋਜੀ colour, mango colour, maroon colour, red colour, mustard colour, light ਫਰੋਜੀ colour, hot pink colour. ਸੱਤ ਹਜ਼ਾਰ ਵਾਲਾ ਸੂਟ ਮਿਲਣ ਜਾ ਰਿਹਾ ਸਿਰਫ ਤੁਹਾਨੂੰ ਪੈਂਤੀ ਸੌ ਰੁਪਏ ਦਾ। ਵੀਡੀਓ ਅੱਛੀ ਲੱਗੀ ਜਾਂ ਡਿਜ਼ਾਈਨ ਅੱਛੇ ਲੱਗੇ, ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਰੋਜ਼ਾਨਾ ਦੀ ਤਰ੍ਹਾਂ ਆਪਣੇ ਕੋਲੇ ਜਿਹੜੇ ਪਾਰਸਲ ਆ ਰਹੇ ਆ ਪੰਜਾਹ ਪਰਸੈਂਟ ਆਫ ਦੇ, ਬਿਨਾਂ ਨਾਗਾ ਆ ਰਹੇ ਆ ਤੇ ਵੈਰਾਈਟੀ ਓਪਨ ਹੋ ਚੁੱਕੀ ਹੈ। ਦੇਖੋ, ਇੱਧਰਲੀ ਸਾਈਡ ਵੀ ਆਪਾਂ ਪੂਰੇ ਹੈ ਨਾ ਸੈੱਟ ਬਾਈ ਸੈੱਟ ਮਟੀਰੀਅਲ ਲਾਏ ਹੋਏ ਆ। ਦੇਖੋ, ਬਿਲਕੁਲ ਨਵੇਂ ਨਵੇਂ ਕੱਪੜਿਆਂ ਤੇ, ਆਰਗੈਨਿਕ ਬੇਸ ਤੇ, ਸੈਲਫ ਤੇ, ਹਰੇਕ ਤਰ੍ਹਾਂ ਦਾ ਆਪਣਾ ਕੋਲੇ ਬੇਸ ਆ ਰਿਹਾ। ਇਹਨਾਂ ਦੇ ਰੇਟ ਪੰਜਾਹ ਪਰਸੈਂਟ ਆਫ ਹੀ ਨਿਕਲਨੇ ਆ। ਔਰ ਦੂਸਰੀ ਸਾਈਡ ਤੇ ਦੇਖੋ ਜੀ, ਆ ਨਵੇਂ ਨਵੇਂ ਕੱਪੜੇ, ਸਿਮਰ, ਕ੍ਰਸ਼, ਦਬਕਾ ਵਰਕ ਵਾਲੇ, ਜਰੀ ਵਰਕ ਵਾਲੇ, ਇਹ ਸਾਰੇ ਲਾਸਟ ਤੱਕ ਜਿੰਨੇ ਵੀ ਡਿਜ਼ਾਈਨ ਲੱਗੇ ਆ ਵੀਰੇ, ਸਾਰੇ ਤੁਹਾਨੂੰ ਆਪਾਂ ਪੰਜਾਹ ਪਰਸੈਂਟ ਆਫ ਤੇ ਦੇਣੇ ਆ। ਇੱਕ ਮਿੰਟ ਰੁਕੋ ਭਾਜੀ, ਰੁਕੋ। ਆ ਦੇਖੋ ਜੀ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਹੈਂਡ ਵਰਕ ਦੇ ਵੀ ਨੈਕ ਬਣ ਕੇ ਆਏ ਆ ਮੇਰੇ ਕੋਲੇ, ਬਹੁਤ ਪਿਆਰੇ, ਔਰ ਕਲਰ ਚਾਰਟ ਇਹਨਾਂ 'ਚ ਅਵੇਲੇਬਲ ਹੈ। ਔਰ ਦੂਸਰਾ ਆਹ ਦੇਖੋ, ਹਿੱਟ ਡਿਜ਼ਾਈਨ ਪਰਲ ਵਰਕ, ਇਹਦਾ ਰੇਟ ਵੀ ਉਹੀ ਰਹਿਣ ਵਾਲਾ ਜੀ, ਪੰਜਾਹ ਪਰਸੈਂਟ ਆਫ। ਅੱਗੇ ਚੱਲੀਏ ਤਾਂ ਆ ਦੇਖੋ ਜੀ, ਵੈਰਾਈਟੀ ਬਹੁਤ ਸੋਹਣੀ ਸੋਹਣੀ ਤੇ ਸ਼ਾਨਦਾਰ ਆ ਗਈ ਹੈ। ਜਿੱਦਾਂ ਇਹਦੇ ਰੇਟ ਲੱਗਦੇ ਆ, ਆਪਾਂ ਅਪਡੇਟ ਦੇਵਾਂਗੇ ਤੁਹਾਨੂੰ ਸਾਰੀ ਨਵੀਂ ਵੈਰਾਈਟੀ ਦੀ। ਸਾਡੇ ਨਾਲ ਜੁੜੇ ਰਹੋ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਸਪੈਸ਼ਲ ਇੱਕੀ ਦਿਨ ਜੀ, ਸਪੈਸ਼ਲ ਇੱਕੀ ਦਿਨਾਂ ਦੇ ਵਿੱਚ ਲੈ ਕੇ ਅਸੀਂ ਕੋਟਨ ਦਾ ਸੂਟ ਤੇ ਮਡਾਲ ਦਾ ਦੁਪੱਟਾ, ਕੋਟਨ ਦਾ ਸੂਟ ਤੇ ਮਡਾਲ ਦਾ ਦੁਪੱਟਾ। ਤੁਸੀਂ ਯਕੀਨ ਮੰਨਿਓ, ਤੇਰਾਂ ਸੌ ਚੌਦਾਂ ਸੌ ਵਾਲਾ ਮਾਲ ਹੈ ਜੀ। ਆਹ ਦੁਪੱਟੇ ਤੇ ਲੈਸ ਵਗੈਰਾ, ਆਹ ਫਰੰਟ ਹੈ ਜੀ। ਇਹ ਮਿਲਣ ਜਾ ਰਿਹਾ ਦੇਣ ਲੈਣ ਨੂੰ ਜੇ ਆਪਣੇ ਵਾਸਤੇ ਲੈਣਾ ਸਿਰਫ ਪੰਜ ਸੌ ਰੁਪਏ ਦਾ ਜੀ, ਪੰਜ ਸੌ ਰੁਪਏ ਦੀ ਰੇਂਜ ਹੈ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਕੋਟਨ ਕਵਾਂਗੇ, ਕੋਟਨ ਹੋ, ਮਡਾਲ ਦਾ ਦੁਪੱਟਾ ਹੈ। ਆਰਟੀਕਲ ਬਹੁਤ ਪਿਆਰਾ, ਤੇਰਾਂ ਤੇਰਾਂ ਸੌ ਵਾਲੇ ਸੂਟ ਮਿਲਣ ਜਾ ਰਹੇ ਸਿਰਫ ਪੰਜ ਸੌ ਰੁਪਏ ਦਾ। ਆਪਣੇ ਵਾਸਤੇ ਲੈਣਾ ਕਿਸੇ ਭੈਣ ਭਾਈ ਨੇ, ਵੇਚਣ ਵਾਸਤੇ ਲੈਣਾ, ਕਿਸੇ ਦੇਣ ਲੈਣ ਲੈਣਾ, ਮਿਲੇਗਾ ਪੰਜ ਸੌ ਰੁਪਏ ਦਾ। ਪੰਜ ਸੌ ਰੁਪਏ ਦਾ ਸੂਟ ਹੈ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਗੈਰ ਲੋਨ ਤੋਂ, ਬਗੈਰ ਡਰੈਕਿੰਗ ਤੋਂ। ਪੰਜ ਮੀਟਰ ਆਲ ਓਵਰ ਸੂਟ ਹੈ, ਮਡਾਰ ਦਾ ਦੁਪੱਟਾ ਹੈ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ।
ਆ ਕਿਵੇਂ ਖਲਾਰਾ ਪਾਈ ਬੈਠੇ ਹੋ ਯਾਰ?
ਇਹ ਭਾਜੀ ਤਿਆਰੀ ਕਰ ਰਹੇ ਹਾਂ ਸਪੈਸ਼ਲ, ਇੱਕੀ ਦਿਨਾਂ ਦਾ ਮੇਲਾ ਲੱਗਿਆ, ਗੋਠੀਆਂ ਨੂੰ ਲਾਇਆ। ਪਹਿਲਾਂ ਰਕਸ਼ਾ ਬੰਧਨ ਦਾ ਮੇਲਾ ਆਇਆ ਸੀਗਾ, ਰਕਸ਼ਾ ਬੰਧਨ ਖਤਮ, ਹੁਣ ਇੱਕੀ ਦਿਨਾਂ ਦਾ ਮੇਲਾ ਭਾਜੀ।
ਅੱਛਾ ਜੀ, ਤੇ ਇੰਨੇ ਸੂਟ ਖਿਲਾਰ ਰੱਖੇ ਆ,
ਉਹ ਭਾਜੀ ਇਹ ਗੋਠੀ ਵਾਲੇ ਐ, ਇਹ ਗੋਠੀ ਵਾਲੇ ਇੰਨੀ ਬਰੇਡ ਮਿਲੂਗੀ। ਐ ਨਹੀਂ ਪੁਰਾਣੇ ਦੋ ਚਾਰ ਸੂਟ ਦਿਖਾ ਤੇ ਵੀਡੀਓ ਬਣਾਦੀ। ਅਸੀਂ ਵੀਡੀਓ ਡੇਲੀ ਨਹੀਂ ਬਣਾਉਂਦੇ ਆ, ਸਾਰੇ ਨਵੇਂ।
ਸਾਰੇ ਨਵੇਂ, ਟੋਟਲੀ ਨਵੇਂ
ਜਿੰਨੀਆਂ ਸਭ ਨਾਲ ਵੱਧ ਵੀਡੀਓ ਗੋਠੀ ਵਾਲੇ ਬੰਦੇ ਭਾਜੀ। ਕਿਉਂ ਬਣਦੀ ਹੈ? ਕਿਉਂਕਿ ਵੈਰਾਈਟੀ ਵੱਧ ਹੈ, ਵੈਰਾਈਟੀ ਵੱਧ ਹੈ।
ਵੈਰਾਈਟੀ ਹੈ।
ਹਰ ਘੰਟੇ ਘੰਟੇ ਵੈਰਾਈਟੀ ਆਉਂਦੀ, ਹਰ ਘੰਟੇ ਘੰਟੇ ਬਾਅਦ।
ਬਿਲਕੁਲ ਜਮਾ ਸਹੀ ਗੱਲ ਹੈ
ਲੋਕੀ ਤਾਂ ਹਫਤੇ ਬਾਅਦ ਮਾਲ ਲੈ ਕੇ ਆਉਂਦੇ ਆ, ਇੱਥੇ ਹਰ ਘੰਟੇ ਬਾਅਦ ਨਵੀਂ ਚੀਜ਼ ਮਿਲਦੀ ਹੈ। ਹਰੇਕ ਘੰਟੇ ਬਾਅਦ ਨਵੀਂ ਚੀਜ਼ ਮਿਲੂਗੀ, ਹਰੇਕ ਘੰਟੇ ਬਾਅਦ। ਤੇ ਦਸ ਘੰਟੇ ਦੁਕਾਨ ਉੱਪਰ ਖੁੱਲੀ ਹੈ ਨਾ, ਦਸ ਘੰਟੇ ਦਸ ਆਈਟਮਾਂ ਨਵੀਂ ਮਿਲਣਗੀਆਂ ਭਾਜੀ, ਨਵੀਆਂ ਚੀਜ਼ਾਂ। ਤੋਂ ਸਾਰਿਆਂ ਵੱਡੀ ਗੱਲ ਪਤਾ ਕੀ ਭਾਜੀ?
ਜੀ ਭਾਜੀ।
ਪੰਜਾਹ ਪਰਸੈਂਟ ਡਿਸਕਾਊਂਟ ਭਾਜੀ।
ਲਓ ਜੀ, ਇੱਕੀ ਦਿਨਾਂ ਦੇ ਮੇਲੇ 'ਚ ਪੰਜਾਹ ਪਰਸੈਂਟ ਆਫ ਦੇ ਤੁਸੀਂ ਵੀ ਲੁੱਟ ਲਓ ਪੂਰੀ ਮੌਜ। ਤੇ ਆਹ ਡਿਜ਼ਾਈਨ ਦੇਖੋ, ਆ ਸਾਰੇ ਡਿਸਪਲੇ ਕੀਤੇ ਹੋਏ ਆ, ਆ ਸਾਰੇ ਰਲਵੇਂ ਮਿਲਵੇਂ ਡਿਜ਼ਾਈਨ ਪਏ ਆ। ਆ ਪ੍ਰਦੀਪ ਭਾਜੀ ਇੱਕ ਸਪੈਸ਼ਲ ਆਈਟਮ ਦਿਖਾ ਰਹੇ ਆ।
ਆਹ ਦੇਖੋ ਭਾਜੀ, ਆਹ ਦੇਖੋ ਸੈਮੀ ਦੇ ਡਿਜ਼ਾਈਨ ਦੇਖੋ ਭਾਜੀ। ਤੁਸੀਂ ਯਕੀਨ ਮੰਨਿਓ, ਤੇਤੀ ਚੌਂਤੀ ਸੌ ਰੁਪਏ ਸੂਟ ਵਿਕ ਰਿਹਾ ਬਾਜ਼ਾਰ 'ਚ। ਕਿਸੇ ਮਰਜ਼ੀ ਬੁਟੀਕ ਤੇ ਚਲੇ ਜਾਓ, ਪੀਸ ਤਿਆਰ ਕਰਾ ਲਓ, ਚੌਂਤੀ ਪੈਂਤੀ ਸੌ ਰੁਪਏ ਪੀਸ ਘੱਟ ਨਹੀਂ ਮਿਲੇਗਾ। ਮਸ਼ੀਨ ਦਾ ਸੂਟ ਹੈ ਭਾਜੀ ਤੇ ਤਿੰਨ ਮੀਟਰ ਬਾਟਮ ਹੈ ਭਾਜੀ। ਕੱਟ ਵਰਕ ਦੇਖੋ ਭਾਜੀ, ਆਹ ਕੱਟ ਵਰਕ ਹੈ ਘੇਰੇ ਦੇ, ਆਹ ਘੇਰੇ ਤੇ ਕੱਟ ਵਰਕ ਹੈ ਭਾਜੀ। ਕੱਟ ਵਰਕ ਚੈੱਕ ਕਰਾਓ ਵੀ।
ਦਿਨਾਂ ਦੇ ਮੇਲੇ 'ਚ ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਡਿਜ਼ਾਈਨ ਆ ਰਹੇ ਆ। ਆਹ ਦੇਖੋ ਜੀ, ਮੇਰੇ ਕੋਲ ਇਹ ਡਿਜ਼ਾਈਨ ਆਇਆ ਪੂਰੇ ਫਰੰਟ ਜਾਲ ਵਾਲਾ, ਪਿਓਰ ਦੀ ਬਾਟਮ ਦੇ ਨਾਲ ਆਰਗੈਨਿਕ ਬੇਸ ਤੇ ਹੈਂਡ ਵਰਕ ਵਾਲਾ ਸੂਟ ਹੈ ਜੀ। ਟੋਟਲੀ ਹੈਂਡ ਵਰਕ ਕੀਤਾ ਹੋਇਆ ਵੀਰੇ, single single touch hand work ਦਾ। ਦੁਪੱਟਾ ਜਿਹੜਾ ਆ ਦੇਖੋ ਜੀ, ਆ ਆਏਗਾ ਇਹਦਾ ਦੁਪੱਟਾ। ਦੁਪੱਟੇ ਤੇ ਵੀ ਤੁਹਾਨੂੰ ਕਢਾਈ ਮਿਲਣੀ ਹੈ। ਰੇਟ ਦੀ ਗੱਲ ਕਰੀਏ, ਪੰਜਾਹ ਪਰਸੈਂਟ ਆਫ ਤੇ ਮਿਲਣਾ ਹੈ। ਕੰਮ ਦੇਖੋ ਕਿੰਨਾ ਪਿਆਰਾ ਕੰਮ ਕੀਤਾ ਹੋਇਆ। ਫੋਰ ਸਾਈਡਡ ਬਾਰਡਰ ਆਏਗਾ, ਵਿਚਾਲੇ ਬੂਟੀ ਆਏਗੀ। ਔਰ ਕਲਰ ਚੈੱਕ ਕਰੋ ਜੀ ਇਹਦੇ, ਔਰੇਂਜ, ਰਸਟ, ਮੈਰੂਨ, ਮਜੰਟਾ, ਫਰੋਜੀ, ਰੈੱਡ, ਸੱਤ ਕਲਰ ਇਹਦੇ ਆਪਸ਼ਨ ਦੇ ਵਿੱਚ ਆਇਆ ਜੀ। ਸਾਰੇ ਬ੍ਰਾਈਡਲ ਕਲਰ ਹੈ ਤੇ ਪੰਜਾਹ ਪਰਸੈਂਟ ਆਫ ਹੈ ਜੀ। ਛਿਆਨਵੇਂ ਸੌ ਵਾਲਾ ਸੂਟ ਸਿਰਫ ਅਠਤਾਲੀ ਸੌ ਦੀ ਰੇਂਜ 'ਚ। ਇਹ ਸਾਰੀ ਵੈਰਾਈਟੀ ਜਿਹੜੀ ਹੈ ਬਿਲਕੁਲ ਫਰੈਸ਼ ਮੇਰੇ ਕੋਲ ਆ ਚੁੱਕੀ ਹੈ। ਇੱਕੀ ਦਿਨਾਂ ਦਾ ਮੇਲਾ ਚੱਲ ਰਿਹਾ ਹੈ, ਗੋਠੀ ਵਰਲਡ ਵਾਈਡ ਤੇ ਲੱਗਾ ਹੋਇਆ।